ਕਾਰ ਦੀ ਛੱਤ ਤੇ ਬੈਠ ਕੇ Reel ਬਣਾਉਣ ਵਾਲਿਆਂ ਨੂੰ ਦਸੂਹਾ ਪੁਲਿਸ ਨੇ ਸੌਂਪਿਆ ਮੋਟਾ ਗਿਫਟ। ਦਸੂਹਾ ਮਿਆਣੀ ਫਲਾਈਓਵਰ ਤੇ ਦਿਨ ਦਿਹਾੜੇ ਕਾਰ ਸਵਾਰ ਨੌਜਵਾਨ ਗੱਡੀ ਦੀ ਛੱਤ ਤੇ ਬੈਠ ਕੇ ਹੁੱਲੜਬਾਜ਼ੀ ਕਰਦੇ ਹੋਏ ਦਿਸੇ ਸੀ, ਜਿਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਦਸੂਹਾ ਪੁਲਿਸ ਨੇ ਮਹਿਜ 48 ਘੰਟੇ ਦੇ ਅੰਦਰ ਕਾਰ ਨੂੰ ਹਿਮਾਚਲ ਤੋਂ ਕਬਜ਼ੇ ਵਿੱਚ ਲੈ ਲਿਆ ਹੈ। ਉੱਥੇ ਹੀ ਇਸ ਮਾਮਲੇ ਵਿੱਚ ਪੁਲਿਸ ਗੱਡੀ ਵਿੱਚ ਸਵਾਰ ਨੌਜਵਾਨਾਂ ਤੇ ਕਾਰਵਾਈ ਕਰਨ ਵਿੱਚ ਜੁਟ ਗਈ। ਪੁਲਿਸ ਦੀ ਮੰਨੀਏ ਤਾਂ ਕਾਰ ਵਿੱਚ ਸਵਾਰ ਦੋ ਨੌਜਵਾਨਾਂ ਨੂੰ ਰਾਉਂਡ ਅਪ ਕੀਤਾ ਜਾ ਚੁੱਕਾ ਹੈ ਅਤੇ ਬਾਕੀਆਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਕਾਰਵਾਈ ਕੀਤੀ ਗਈ?
ਇਹ ਜੀ ਮਿਤੀ 2 ਤਰੀਕ ਨੂੰ ਜਿਹੜੀ ਲੱਗੀ ਹੋਈ 2 ਤਰੀਕ ਹੈ, ਉਹਦੇ ਇੱਕ ਆਪਣੇ ਇੱਥੇ ਮਿਆਣੀ ਰੋਡ ਤੇ ਕਰੇਟਾ ਗੱਡੀ ਦੇ ਵਿੱਚ ਜਿਹੜੇ ਕੁਝ ਸ਼ਰਾਰਤੀ ਅਨਸਰ ਜਿਹੜੀ ਕਰੇਟਾ ਗੱਡੀ ਹੈ HP 97 8700, ਉਹ 'ਚ ਕੁਝ ਸਨਰੂਫ ਖੋਲ੍ਹ ਕੇ ਹੁੱਲੜਬਾਜ਼ੀ ਕਰਦੇ ਉਹ 'ਚ ਨਜ਼ਰ ਆਏ ਸੀ। ਜਿਸ ਸੰਬੰਧੀ ਮਤਲਬ ਸਾਨੂੰ ਪੁਲਿਸ ਨੇ ਆਪਣੇ ਐਕਸ਼ਨ ਵਿੱਚ ਆਉਂਦੇ ਹੋਏ ਗੱਡੀ ਜਿਹੜੀ ਹੈਗੀ ਹੈ ਉਹਨੂੰ ਇੰਪਾਊਂਡ ਕਰ ਲਈ ਹੈ, ਬੰਦ ਕਰ ਦਿੱਤੀ ਹੈਗੀ ਹੈ ਤੇ ਬਾਕੀ ਜਿਹੜੇ ਹੁੱਲੜਬਾਜ਼ ਹੈਗੇ ਆ ਉਹਨਾਂ ਨੂੰ ਵੀ ਉਹ 'ਚ ਦੋ ਬੰਦੇ ਰਾਉਂਡ ਅਪ ਕੀਤੇ ਹੈਗੇ ਆ। ਤੋ ਗੱਡੀ ਦਾ ਰਾਉਂਡ ਆਪਣੇ ਇਹਦੀ ਇੰਪਾਊਂਡ ਹੋ ਗਈ ਹੈ, ਬਾਕੀ ਜਿਹੜੇ ਹੁੱਲੜਬਾਜ਼ ਤੋਂ ਐਜ਼ ਪਰ ਲਾਅ ਅਸੀਂ ਕਾਰਵਾਈ ਅਮਲ 'ਚ ਲੈ ਕੇ ਆ ਰਹੇ ਹੈਗੇ।
ਤੇ ਸਰ, ਹੋਰ ਤੁਸੀਂ ਨੌਜਵਾਨਾਂ ਨੂੰ ਕੀ ਮੈਸੇਜ ਦਓਗੇ ਜਿਹੜੇ ਕਿ ਅੱਜਕੱਲ੍ਹ ਫੇਮ ਖੱਟਣ ਵਾਸਤੇ ਇੱਦਾਂ Reel ਬਣਾ ਲੈਂਦੇ?
ਮੈਂ ਤਾਂ ਨੌਜਵਾਨਾਂ ਨੂੰ ਇਹੀ ਆਪਣੇ ਸੁਝਾਅ ਦੇਵਾਂਗਾ ਕਿ ਉਹ ਚੰਗੇ ਕਿੱਤਿਆਂ ਵੱਲ ਪੈਣ, ਆਪਣੀ ਐਜੂਕੇਸ਼ਨ ਤੇ ਧਿਆਨ ਦੇਣ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ ਤੇ ਆਪਣੇ ਸਮਾਜ ਦਾ ਨਾਮ ਰੋਸ਼ਨ ਕਰਨ। ਇੱਦਾਂ ਦੀ ਜਿਹੜੀ ਹੁੱਲੜਬਾਜ਼ੀ ਆ ਉਹਨਾਂ ਦਾ ਜਿਹੜਾ ਨਤੀਜਾ ਤੁਸੀਂ ਅੱਜ ਦੇਖ ਹੀ ਲਿਆ। ਹੁਣ ਗੱਡੀ ਵੀ ਇੰਪਾਊਂਡ ਹੋ ਗਈ, ਉਹਨਾਂ ਤੇ ਕਾਰਵਾਈ ਵੀ ਹੋਣੀ ਹੈ ਤੇ ਬਾਕੀ ਵੀ ਸਾਡੀ ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜੇ ਕੋਈ ਹੋਰ ਇੱਦਾਂ ਦੇ ਮੈਂ ਜਿਹੜੇ ਸ਼ਰਾਰਤੀ ਅਨਸਰ ਜਾਂ ਹੁੱਲੜਬਾਜ਼ ਉਹਨਾਂ ਨੂੰ ਸਖਤ ਚੇਤਾਵਨੀ ਕਰਦਾ ਹਾਂ ਕਿ ਵੀ ਜੇ ਕੋਈ ਦਸੂਹੇ ਏਰੀਆ ਜਾਂ ਸਾਡੇ ਕਿਤੇ ਵੀ ਏਰੀਆ ਦੇ ਵਿੱਚ ਇਸ ਤਰੀਕੇ ਦੀ ਹੁੱਲੜਬਾਜ਼ੀ ਕਰਦੇ ਪਾਏ ਗਏ ਤਾਂ ਉਹਨਾਂ ਤੇ ਜਿੰਨੀ ਸਖਤੀ ਨਾਲ ਪੁਲਿਸ ਕਾਰਵਾਈ ਕਰ ਸਕਦੀ ਹੈ ਉਹ ਅਮਲ 'ਚ ਲੈ ਕੇ ਆਵੇ।